ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਹਾਂ ਜੀ ਅਸੀਂ ਨਾਰਥ ਇਨਕਲੇਵ ਫੁੱਲਾਵਾਲ ਦੇ ਕੋਲ ਕਲੋਨੀ ਆ ਜੀ ਇਹ, ਅਤੇ ਬਹੁਤ ਵਧੀਆ ਕਲੋਨੀ, ਤੀਹ ਫੁੱਟ ਰੋਡ ਆ ਜੀ। ਇੱਥੇ ਇੱਕ ਇੱਕ ਸੌ ਅਠਾਰਾਂ ਗਜ ਦੀ ਆਹ ਜਿਹੜੀ ਕੋਠੀ ਆ, ਇਹ ਵਿਕਾਊ ਆ ਜੀ। ਦੇਖ ਲਓ ਕੋਠੀ, ਤੁਹਾਨੂੰ ਅੱਜ ਪੂਰੀ ਚੰਗੀ ਤਰ੍ਹਾਂ ਦਿਖਾਉਂਦੇ ਆ। ਸਾਈਡ 'ਤੇ ਇਹ ਬਾਥਰੂਮ ਦਿੱਤਾ ਹੋਇਆ ਜੀ ਬਾਹਰ, ਜੇ ਬਾਹਰਲੇ ਬੰਦੇ ਨੇ ਕਿਸੇ ਨੇ ਜਾਣਾ। ਅਤੇ ਬਾਕੀ ਗੱਡੀ ਵੀ ਅੰਦਰ ਖੜ੍ਹਦੀ, ਅੰਦਰੋਂ ਦਿਖਾ ਦਿੰਦੇ ਆ ਜੀ ਤੁਹਾਨੂੰ। ਸੋ ਇਹ ਅੰਦਰੋਂ ਲੋਬੀ ਦੀ ਲੁੱਕ ਚੈੱਕ ਕਰ ਲਓ ਜੀ। ਆ ਕਿਚਨ ਆ ਜੀ, ਚਿਮਨੀ ਵਿੱਚ ਲੱਗੀ ਹੋਈ ਆ ਅਤੇ ਕਿਚਨ ਖੁੱਲ੍ਹੀ ਡੁੱਲੀ ਆ ਜੀ। ਇੱਕ ਸੌ ਅਠਾਰਾਂ ਗਜ ਦੇ ਹਿਸਾਬ ਨਾਲ ਬਹੁਤ ਵਧੀਆ ਕਿਚਨ ਆ ਜਿਹੜੀ ਉਹ ਤਿਆਰ ਹੋਈ ਹੋਈ ਆ। ਜ਼ਿਆਦਾ ਪੁਰਾਣੀ ਕੰਸਟਰਕਸ਼ਨ ਵੀ ਨਹੀਂ ਹੈਗੀ, ਚਾਰ ਪੰਜ ਸਾਲ ਪੁਰਾਣੀ ਆ ਜੀ। ਆਹ ਡਰਾਈ ਡਰਾਇੰਗ ਰੂਮ ਦੇਖ ਲਓ ਜੀ, ਗੈਸਟ ਰੂਮ ਵੀ ਕਹਿ ਸਕਦੇ ਹੋ ਤੁਸੀਂ ਅਤੇ ਸੋਫਾ ਰੂਮ ਕਹਿ ਸਕਦੇ ਹੋ। ਅਤੇ ਬਾਹਰ ਡਾਈਨਿੰਗ ਏਰੀਆ ਵਾ, ਇੱਥੇ ਇਹਨਾਂ ਨੇ ਦੀਵਾਨ ਲਗਾਇਆ, ਤੁਸੀਂ ਡਾਈਨਿੰਗ ਲਗਾ ਸਕਦੇ ਹੋ ਜੀ। ਅਤੇ ਬਾਕੀ ਆ ਸਾਹਮਣੇ ਐਲ ਈ ਡੀ ਪੈਨਲ ਆ ਜੀ, ਇੱਥੇ ਤੁਸੀਂ ਆਪਣਾ ਟੀ ਵੀ ਲਗਾ ਸਕਦੇ ਹੋ। ਇੱਕ ਵਾਰ ਇੱਧਰੋਂ ਵੀ ਤੁਸੀਂ ਲੁੱਕ ਚੈੱਕ ਕਰ ਲਓ ਜੀ ਪੂਰੀ। ਐਂਟਰ ਹੁੰਦੇ ਹੀ ਜਿਹੜੀ ਲੁੱਕ ਆਉਂਦੀ ਆ ਘਰ ਦੀ। ਪੌੜੀ ਅੰਦਰੋਂ ਆ ਜੀ ਇਹਦੀ ਕੋਠੀ ਦੀ। ਅਤੇ ਬਾਕੀ ਤੁਹਾਨੂੰ ਬੈੱਡਰੂਮ ਪਹਿਲਾਂ ਦਿਖਾ ਦਈਏ। ਇਹ ਪਹਿਲਾ ਬੈੱਡਰੂਮ ਆ ਜੀ, ਇਹਦੇ ਨਾਲ ਬਾਥਰੂਮ ਤੁਹਾਨੂੰ ਅਟੈਚ ਮਿਲੂਗਾ ਜੀ। ਅਤੇ ਬਾਕੀ ਕਪਬੋਰਡ ਦਾ ਕੰਮ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਕਰਵਾ ਸਕਦੇ ਹੋ। ਅਤੇ ਪਿੱਛੇ ਵਧੀਆ ਜਿਹੜਾ ਰੂਮ ਤਿਆਰ ਹੋਇਆ ਹੋਇਆ ਵਾ, ਤੁਹਾਨੂੰ ਵਾਲਪੇਪਰ ਵਗੈਰਾ ਲੱਗਿਆ ਮਿਲੂਗਾ ਜੀ। ਅਤੇ ਨਾਲ ਆ ਬਾਥਰੂਮ ਵੀ ਤੁਹਾਨੂੰ ਥੋੜ੍ਹਾ ਜਿਹਾ ਚੈੱਕ ਕਰਾ ਦਿੰਦੇ ਹਾਂ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਪੂਰਾ ਬਾਥਰੂਮ ਆ ਅਤੇ ਵਾਸ਼ਿੰਗ ਏਰੀਆ ਵੀ ਪੂਰਾ ਖੁੱਲ੍ਹਾ ਡੁੱਲਾ ਵਾ ਜੀ। ਤੁਸੀਂ ਆਰਾਮ ਨਾਲ ਇੱਥੇ ਨਹਾ ਸਕਦੇ ਹੋ ਅਤੇ ਹੋਰ ਕੋਈ ਜੇ ਕਦੇ ਕੱਪੜੇ ਵੀ ਧੋਣੇ ਚਾਹੋ, ਬਾਥਰੂਮ 'ਚ ਵੀ ਧੋ ਸਕਦੇ ਹੋ। ਬਾਕੀ ਨਾਲ ਵਾਸ਼ਿੰਗ ਏਰੀਆ ਹੈਗਾ ਵਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਅਸਲ 'ਚ ਵਾਸ਼ਿੰਗ ਏਰੀਆ ਆਹ ਵਾਲਾ ਵਾ ਜੀ ਅਤੇ ਵੈਂਟੀਲੇਸ਼ਨ ਵੀ ਤੁਹਾਨੂੰ ਇੱਥੋਂ ਹੀ ਮਿਲੂਗੀ ਕੋਠੀ ਦੀ। ਅਤੇ ਆਹ ਉੱਪਰ ਗਰਿੱਲ ਲੱਗੀ ਹੋਈ ਹੈ ਜੀ। ਪਹਿਲਾ ਬੈੱਡਰੂਮ ਇਹ ਹੋ ਗਿਆ ਜੀ। ਹੁਣ ਚੱਲਦੇ ਹਾਂ ਜੀ ਆਪਾਂ ਦੂਜੇ ਬਾ ਆਪਣੇ ਬੈੱਡਰੂਮ ਵੱਲ। ਇਹਦੇ ਨਾਲ ਤੁਹਾਨੂੰ ਸਟੋਰ ਮਿਲੂਗਾ ਜੀ ਬੈੱਡਰੂਮ ਦੇ ਨਾਲ, ਅਤੇ ਕੱਪਬੋਰਡ ਵੀ ਬਣੇ ਹੋਏ ਤੁਹਾਨੂੰ ਮਿਲ ਜਾਣਗੇ ਇਸ ਕਮਰੇ ਦੇ ਵਿੱਚ। ਅਤੇ ਬਾਹਰ ਕਾਮਨ ਜਿਹੜਾ ਉਹੀ ਵਾਸ਼ਿੰਗ ਏਰੀਆ ਤੁਹਾਨੂੰ ਮਿਲੂਗਾ। ਅਤੇ ਇਹਦੇ ਨਾਲ ਜਿਹੜਾ ਤੁਸੀਂ ਵਾਸ਼ਰੂਮ ਨਾਲ ਦੇ ਕਮਰੇ ਦਾ ਵੀ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਅਟੈਚ ਬਾਥਰੂਮ ਤੁਹਾਨੂੰ ਨਹੀਂ ਇਹਦੇ ਨਾਲ ਮਿਲਣਾ, ਪਰ ਨਾਲ ਦੇ ਬਾਥਰੂਮ 'ਚ ਤੁਸੀਂ ਜਾ ਸਕਦੇ ਹੋ ਜਾਂ ਬਾਹਰਲਾ ਬਾਥਰੂਮ ਯੂਜ਼ ਕਰ ਸਕਦੇ ਹੋ। ਹੁਣ ਚੱਲਦੇ ਹਾਂ ਜੀ ਆਪਾਂ ਉੱਪਰ। ਉੱਪਰ ਵੀ ਤੁਹਾਨੂੰ ਸੇਮ ਇੰਨਾ ਕੁ ਏਰੀਆ ਵਾ ਜਿਹੜਾ ਉਹ ਮਿਲੂਗਾ। ਅਤੇ ਦੇਖੋ ਜੀ, ਚੈੱਕ ਕਰੋ, ਉੱਪਰ ਉਹੀ ਪਹਿਲਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਜੀ ਬੈੱਡਰੂਮ। ਪਹਿਲਾਂ ਆ ਇੱਕ ਵਾਰ ਨਿਗਾਹ ਮਰਾ ਦਾਂ ਤੁਹਾਡੀ ਮੈਂ, ਉਹ ਗੈਸਟ ਰੂਮ ਜਿਹੜਾ ਵਾ, ਅਤੇ ਇੱਥੇ ਜਿਹੜਾ ਇਹਨਾਂ ਨੇ ਸਟੋਰ ਬਣਾਇਆ ਹੋਇਆ, ਤੁਸੀਂ ਕਿਚਨ ਬਣਾ ਸਕਦੇ ਹੋ, ਸਾਰੇ ਪੁਆਇੰਟਸ ਵਗੈਰਾ ਦਿੱਤੇ ਹੋਏ ਆ ਜੀ। ਅਤੇ ਇੱਥੇ ਜਿਹੜਾ ਬਾਹਰ ਡਾਈਨਿੰਗ ਏਰੀਆ ਵੀ ਉਨਾ ਹੀ ਆ, ਬਾਹਰ ਗੈਲਰੀ ਵੀ ਆ ਜਿਹੜੀ ਉਹ ਬਹੁਤ ਵਧੀਆ ਆ। ਜਿਹੜਾ ਮੈਂ ਤੁਹਾਨੂੰ ਹਿੱਸਾ ਦਿਖਾ ਰਿਹਾ, ਰਸੋਈ ਬਣ ਸਕਦੀ ਆ ਜੀ, ਇਹਨਾਂ ਨੇ ਬਣਾਈ ਨਹੀਂ। ਇੱਥੇ ਜਿੱਥੇ ਇਸ਼ਾਰਾ ਕਰ ਰਹੇ ਅੰਕਲ, ਪੁਆਇੰਟ ਸਾਰੇ ਆ ਦਿੱਤੇ ਹੋਏ ਨੇ, ਗੀਜ਼ਰ ਦਾ ਪੁਆਇੰਟ ਅਤੇ ਹੋਰ ਜਿਹੜੀਆਂ ਵੀ ਟੂਟੀਆਂ, ਸ਼ੈਂਕ ਜੋ ਵੀ ਆ, ਸਾਰਾ ਕੁਝ ਬਣ ਸਕਦਾ। ਬਾਹਰ ਗੈਲਰੀ ਆ ਜੀ ਤੁਹਾਡੇ ਯੂਜ਼ ਲਈ, ਇੱਥੇ ਧੁੱਪ ਵਗੈਰਾ ਬਹੁਤ ਸੋਹਣੀ ਆਉਂਦੀ ਆ। ਅਤੇ ਸਾਊਥ ਫੇਸਿੰਗ ਦਾ ਸਭ ਤੋਂ ਜ਼ਿਆਦਾ ਫਾਇਦਾ ਹੀ ਇਹ ਆ ਕਿ ਤੁਸੀਂ ਇੱਥੇ ਧੁੱਪ ਬਹੁਤ ਵਧੀਆ ਲੈ ਸਕਦੇ ਹੋ। ਇੱਥੇ ਵੀ ਤੁਹਾਨੂੰ ਬਾਥਰੂਮ ਬਾਹਰ ਇੱਕ ਮਿਲ ਜੂਗਾ ਜੀ। ਇਹ ਵੈਸੇ ਅੰਕਲ ਨੇ ਦੱਸਿਆ ਕਿ ਯੂਜ਼ ਨਹੀਂ ਕੀਤਾ, ਤੁਸੀਂ ਕਰ ਸਕਦੇ ਹੋ ਇਹਨੂੰ ਯੂਜ਼। ਇੰਗਲਿਸ਼ ਸੀਟ ਲੱਗੀ ਹੋਈ ਆ ਜੀ, ਟਾਇਲ ਵਗੈਰਾ ਸਾਰਾ ਕੰਪਲੀਟ ਬਾਥਰੂਮ ਤੁਹਾਨੂੰ ਇਹ ਮਿਲੂਗਾ। ਹੁਣ ਆ ਜਾਓ ਜੀ, ਫੇਰ ਚੱਲਦੇ ਆ ਅੰਦਰ। ਬੈੱਡਰੂਮ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਰਹਿ ਗਏ, ਹੁਣ ਪਹਿਲਾਂ ਆਪਾਂ ਬੈੱਡਰੂਮ ਹੀ ਦੇਖਾਂਗੇ। ਸੇਮ ਜਿੱਦਾਂ ਥੱਲੇ ਬਣੇ ਹੋਏ ਆ ਜੀ, ਉੱਦਾਂ ਹੀ ਉੱਤੇ ਬੈੱਡਰੂਮ ਬਣੇ ਹੋਏ ਆ। ਆਹ ਦੇਖੋ ਜੀ, ਪੂਰਾ ਜਿਹੜਾ ਇੱਕ ਸੌ ਅਠਾਰਾਂ ਗਜ ਦੇ ਹਿਸਾਬ ਦੇ ਨਾਲ ਬਹੁਤ ਖੁੱਲ੍ਹਾ ਡੁੱਲ੍ਹਾ ਬੈੱਡ ਬੈੱਡਰੂਮ ਆ ਅਤੇ ਇੱਕ ਛੋਟਾ ਪਰਿਵਾਰ ਵੀ ਅਤੇ ਵੱਡਾ ਪਰਿਵਾਰ ਵੀ ਇੱਥੇ ਰਹਿ ਸਕਦਾ। ਚਾਰ ਕਮਰੇ ਬਹੁਤ ਹੁੰਦੇ ਨੇ। ਇੱਦਾਂ ਹੀ ਬਾਹਰ ਆਹ ਤੁਹਾਨੂੰ ਵਾਸ਼ਿੰਗ ਏਰੀਆ ਉੱਪਰ ਵੀ ਮਿਲ ਜੂਗਾ ਅਤੇ ਬਾਕੀ ਇਹਦੇ ਨਾਲ ਵੀ ਤੁਹਾਨੂੰ ਬਾਥਰੂਮ ਆ ਜਿਹੜਾ ਇਹ ਡਬਲ ਡੋਰ ਇੱਥੇ ਮਿਲ ਜੂਗਾ। ਤੁਸੀਂ ਇੱਧਰੋਂ ਵੀ ਯੂਜ਼ ਕਰ ਸਕਦੇ ਹੋ, ਪਹਿਲੇ ਕਮਰੇ 'ਚੋਂ ਵੀ ਇਹੀ ਬਾਥਰੂਮ ਯੂਜ਼ ਕਰ ਸਕਦੇ ਹੋ ਅਤੇ ਜਿਹੜਾ ਦੂਜਾ ਕਮਰਾ ਮੈਂ ਤੁਹਾਨੂੰ ਦਿਖਾਊਂਗਾ, ਉੱਥੋਂ ਵੀ ਤੁਸੀਂ ਇਸ ਬਾਥਰੂਮ ਨੂੰ ਯੂਜ਼ ਕਰ ਸਕਦੇ ਹੋ। ਸੋ ਆਪਾਂ ਹੁਣ ਆਹ ਬੈੱਡਰੂਮ ਦੇਖ ਲਿਆ ਜੀ, ਹੁਣ ਜਾਵਾਂਗੇ ਆਪਾਂ ਦੂਜੇ ਕਮਰੇ ਦੇ ਵਿੱਚ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਰੈਨੋਵੇਟ ਕਰ ਸਕਦੇ ਹੋ। ਬਹੁਤ ਭਾਅ ਸਿਰ, ਬਹੁਤ ਘੱਟ ਬਜਟ 'ਤੇ ਤੁਹਾਨੂੰ ਇਹ ਕੋਠੀ ਆ ਜਿਹੜੀ ਮਿਲ ਜੂਗੀ, ਬਹੁਤ ਵਧੀਆ ਲੋਕੇਸ਼ਨ 'ਤੇ। ਆਪਾਂ ਦੂਜੇ ਕਮਰੇ 'ਚ ਆ ਗਏ ਹਾਂ ਜੀ ਅਤੇ ਸੇਮ ਉੱਦਾਂ ਹੀ ਇਹਦਾ ਜਿਹੜਾ ਸਾਈਜ਼ ਥੱਲੇ ਵਾਲਾ ਵਾ ਅਤੇ ਇਹਦੇ ਨਾਲ ਤੁਹਾਨੂੰ ਸਟੋਰ ਉੱਪਰ ਮਿਲੂਗਾ। ਅਤੇ ਸਟੋਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜੇ ਤੁਸੀਂ ਇਹਨਾਂ ਨੂੰ ਬਾਥਰੂਮ ਵੀ ਬਣਾਉਣਾ ਚਾਹੋਗੇ ਤਾਂ ਉਹ ਬਣ ਸਕਦੇ ਨੇ, ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਆ। ਇਹਨਾਂ ਨੇ ਸਟੋਰ ਬਣਾਏ ਆ, ਤੁਹਾਨੂੰ ਦੋਨੋਂ ਬੈੱਡਰੂਮਾਂ ਦੇ ਨਾਲ ਅਲੱਗ-ਅਲੱਗ ਬਾਥਰੂਮ ਚਾਹੀਦੇ ਆ ਤਾਂ ਤੁਸੀਂ ਬਣਾ ਸਕਦੇ ਹੋ। ਇਹ ਪ੍ਰੋਵੀਜ਼ਨ ਆ ਜਿਹੜਾ ਇਹਨਾਂ ਨੇ ਰੱਖਿਆ ਹੋਇਆ। ਨਹੀਂ ਤਾਂ ਇਹ ਬਾਹਰੋਂ ਆ ਦੇਖੋ ਰੂਮ ਜਿਹੜੇ ਡਬਲ ਡੋਰ ਬਾਥਰੂਮ ਆ, ਇੱਧਰੋਂ ਵੀ ਯੂਜ਼ ਹੋ ਜਾਂਦਾ ਅਤੇ ਉੱਧਰੋਂ ਵੀ ਯੂਜ਼ ਹੋ ਜਾਂਦਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਜੀ।
ਸੋ ਆਪਾਂ ਇਹ ਦੇਖ ਰਹੇ ਹਾਂ ਜੀ ਨਾਰਥ ਐਨਕਲੇਵ ਦੇ ਵਿੱਚ ਇੱਕ ਸੌ ਅਠਾਰਾਂ ਗਜ ਦਾ ਇਹ ਬਹੁਤ ਵਧੀਆ ਬਣਿਆ ਹੋਇਆ ਘਰ। ਆਜੋ ਹੁਣ ਆਪਾਂ ਉੱਪਰ ਵੀ ਦੇਖ ਲੈਂਦੇ ਹਾਂ। ਉੱਪਰ ਤੁਹਾਨੂੰ ਮਮਟੀ ਆ ਜਿਹੜੀ ਉਹ ਬਣੀ ਹੋਈ ਮਿਲੂਗੀ ਜੀ, ਅਤੇ ਨਾਲ ਵਿਊ ਤੁਹਾਨੂੰ ਦਿਖਾਉਂਦੇ ਆ ਜੀ, ਏਰੀਏ ਦਾ ਪਤਾ ਤੁਹਾਨੂੰ ਲੱਗ ਜੂਗਾ। ਛੱਤ ਦੇ ਉੱਤੋਂ ਦੇਖੋ ਸਾਰੇ ਮਕਾਨ ਬਣੇ ਹੋਏ ਆ, ਆਲੇ ਦੁਆਲੇ ਪੂਰੀ ਰੌਣਕ ਆ ਜੀ। ਨਾਲ ਦਾ ਘਰ ਵੀ ਬਣਿਆ ਹੋਇਆ ਵਾ ਅਤੇ ਹੌਲੀ ਹੌਲੀ ਜਿਹੜੇ ਇੱਧਰ ਵੀ ਹੋਰ ਘਰ ਬਣਦੇ ਜਾ ਰਹੇ ਨੇ। ਪੂਰਾ ਭਰਿਆ ਹੋਇਆ ਏਰੀਆ ਵਾ ਜੀ, ਖੁੱਲ੍ਹੀ ਡੁੱਲੀ ਸੜਕ ਆ, ਗੇਟ ਲੱਗਿਆ ਹੋਇਆ ਕਲੋਨੀ 'ਚ ਜੀ। ਪੂਰੀ ਸੇਫ ਕਲੋਨੀ ਆ ਜਿਹੜੀ ਇਹ, ਤੁਹਾਨੂੰ ਇੱਥੇ ਇਹ ਘਰ ਮਿਲੂਗਾ।